ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਡੈਸ਼ਿੰਗ ਬੁਟੀਕ ਤੇ ਤੁਹਾਡਾ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ। ਹੋਪਫੁਲ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਸੋ ਅੱਜ ਦੀ ਨਵੀਂ ਅਪਡੇਟ ਲੈ ਕੇ ਆਏ ਹਾਂ, ਸੋ ਵੀਡੀਓ ਨਾਲ ਐਂਡ ਤੱਕ ਜ਼ਰੂਰ ਜੁੜੇ ਰਹੋ। ਸੋ ਅੱਜ ਦੀ ਵੀਡੀਓ ਆਪਾਂ ਹੈਂਡਵਰਕ ਦੇ ਸੂਟ ਦੀ ਲੈ ਕੇ ਆਏ ਹਾਂ। ਸੋ ਆਪਾਂ ਕਿਸੇ ਕਸਟਮਰ ਦੇ ਸੂਟ ਰੈਡੀ ਕੀਤੇ ਸੀਗੇ, ਸੋ ਮੈਂ ਸੋਚਿਆ ਤੁਹਾਡੇ ਨਾਲ ਸ਼ੇਅਰ ਕਰਾਂ। ਸੋ ਪ੍ਰੋਪਰ ਸਾਰੀ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਸੋ ਫਸਟ ਸੂਟ ਆਪਾਂ ਜਿਹੜਾ ਇਹ ਗਰਾਰੇ ਵਾਲਾ ਸੂਟ ਬਣਾਇਆ, ਬਹੁਤ ਹੀ ਸੋਹਣਾ ਹੈਂਡਵਰਕ ਦਾ ਸੂਟ ਵੀ ਆਪਣੇ ਤੋਂ ਹੀ ਰੈਡੀ ਹੋਇਆ। ਸੋ ਬਹੁਤ ਹੀ ਪਿਆਰਾ ਜਿਹਾ ਸੂਟ ਬਣਿਆ, ਤੁਸੀਂ ਦੇਖ ਸਕਦੇ ਹੋ। ਸੋ ਪ੍ਰੋਪਰ ਹੈਂਡ ਪਲੱਸ ਜ਼ਰੀ ਦਾ ਕੰਮ ਹੋਇਆ ਵੈ, ਬਹੁਤ ਹੀ ਹੈਵੀ ਲੁੱਕ ਦਾ ਜਿਹੜਾ ਸੂਟ ਬਣਿਆ। ਔਰ ਇਦਾਂ ਹੀ ਸੇਮ ਇਹਦੀਆਂ ਹੈਵੀ ਸਲੀਵਸ ਆਉਣਗੀਆਂ, ਠੀਕ ਹੈ ਜੀ। ਸੋ ਬਹੁਤ ਹੀ ਫਿਨਿਸ਼ਿੰਗ ਦੇ ਵਿੱਚ ਇਹ ਸੂਟ ਰੈਡੀ ਹੋਇਆ। ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਕਿ ਤੁਸੀਂ ਸਾਡੇ ਤੋਂ ਕਿਸੇ ਵੀ ਤਰ੍ਹਾਂ ਦੀ ਸਟਿਚਿੰਗ ਕਰਵਾ ਸਕਦੇ ਹੋ। ਸੋ ਤੁਸੀਂ ਸਟਿਚਿੰਗ ਦੀ ਵੀ ਦੇਖ ਸਕਦੇ ਹੋ ਕਿ ਬਹੁਤ ਹੀ ਪ੍ਰੋਫੈਸ਼ਨਲ ਤਰੀਕੇ ਨਾਲ ਬਹੁਤ ਹੀ ਸੋਹਣੀ ਜਿਹੜੀ ਸਾਫ਼ ਸੁਥਰੀ ਆਪਾਂ ਸਟਿਚਿੰਗ ਕੀਤੀ ਹੋਈ ਹੈ। ਬਹੁਤ ਹੀ ਪਿਆਰਾ ਜਿਹਾ ਇਹ ਸੂਟ ਬਣਿਆ। ਔਰ ਤੁਹਾਨੂੰ ਮੈਂ ਗਰਾਰਾ ਵੀ ਦਿਖਾਉਣੀ ਹੈ ਇਹਦੇ ਨਾਲ। ਸੋ ਇਹ ਵਾਲਾ ਇਹਦਾ ਗਰਾਰਾ ਆਏਗਾ। ਸੋ ਗਰਾਰੇ ਦੇ ਪ੍ਰੋਪਰ ਆਪਾਂ ਲੇਸ ਲਾ ਕੇ ਇਹਨੂੰ ਡਿਜ਼ਾਈਨਿੰਗ ਕੀਤਾ ਹੋਇਆ, ਨੀਚੋਂ ਇਹ ਜਿਹੜਾ ਪਲੇਨ ਰਹੇਗਾ। ਸੋ ਇਦਾਂ ਦੀ ਜਿਹੜੀ ਲੇਸ ਲੱਗੀ ਹੋਈ ਹੈ ਇਸ ਤੇ, ਬਹੁਤ ਹੀ ਫਿਨਿਸ਼ਿੰਗ ਦੇ ਨਾਲ ਜਿਹੜੀ ਆਪਾਂ ਇੱਥੇ ਲੇਸ ਲਗਾਈ ਹੈ ਇਸ ਤੇ, ਬਹੁਤ ਹੀ ਪਿਆਰੀ ਜਿਹੀ ਚੀਜ਼ ਬਣੀ ਹੈ ਇਹ ਗਰਾਰਾ ਸੂਟ। ਸੋ ਇਦਾਂ ਦੀ ਤੁਸੀਂ ਵੀ ਸੋਹਣੇ ਸੋਹਣੇ ਡਰੈਸਸ ਜਿਹੜੀਆਂ ਸਾਡੇ ਤੋਂ ਰੈਡੀ ਕਰਾ ਸਕਦੇ ਹੋ। ਇਹ ਵਾਲਾ ਇਹਦਾ ਦੁਪੱਟਾ ਆਏਗਾ ਗ੍ਰੀਨ ਕਲਰ ਦਾ, ਦੁਪੱਟੇ ਤੇ ਵੀ ਪ੍ਰੋਪਰ ਵਰਕ ਹੈ। ਸੋ ਇਹ ਵਰਕ ਵਾਲਾ ਦੁਪੱਟਾ ਆਏਗਾ ਇਸ ਦਾ। ਸੋ ਅੱਜ ਦੀ ਮੇਨ ਵੀਡੀਓ ਦੇ ਵਿੱਚ ਮੈਨੂੰ ਤੁਹਾਨੂੰ ਇਹੀ ਦੱਸਣ ਦਾ ਪਰਪਸ ਇਹੀ ਸੀਗਾ ਕਿ ਜਿਹੜੀ ਆਪਣੇ ਕੋਲੇ ਹਰ ਤਰ੍ਹਾਂ ਦੀ ਫਿਨਿਸ਼ਿੰਗ ਹੋ ਜਾਂਦੀ, ਤੁਸੀਂ ਸੌਰੀ ਸਟਿਚਿੰਗ ਹੈ ਜਿਹੜੀ ਹਰ ਤਰ੍ਹਾਂ ਦੀ ਆਪਾਂ ਸਟਿਚਿੰਗ ਕਰਕੇ ਦਵਾਂਗੇ। ਤੁਸੀਂ ਕੋਈ ਵੀ ਲਹਿੰਗਾ ਰੈਡੀ ਕਰਾਉਣਾ ਜਾਂ ਕੋਈ ਵੀ ਚੀਜ਼ ਹੈ ਸੂਟ ਦੇ ਵਿੱਚ, ਸ਼ਰਾਰੇ, ਗਰਾਰੇ, ਮਤਲਬ ਸਲਵਾਰ ਸੂਟ, ਪਲਾਜ਼ੋ ਸੂਟ, ਕਿਸੇ ਵੀ ਤਰ੍ਹਾਂ ਦੀ ਡਿਜ਼ਾਈਨਿੰਗ ਜਾਂ ਸਟਿਚਿੰਗ ਕਰਵਾਉਣੀ ਆ, ਸੋ ਤੁਸੀਂ ਸਾਡੇ ਤੋਂ ਕਰਵਾ ਸਕਦੇ ਹੋ। ਸੋ ਇੱਕ ਆਪਾਂ ਬਹੁਤ ਹੀ ਸੋਹਣਾ ਸਕਰਟ ਨਾਲ ਸੂਟ ਬਣਾਇਆ, ਉਹ ਵੀ ਤੁਹਾਨੂੰ ਮੈਂ ਸ਼ੋਅ ਕਰਦੀ ਹਾਂ। ਬਹੁਤ ਹੀ ਪਿਆਰਾ ਜਿਹਾ ਗੋਲਡਨ ਸ਼ਿਮਰ ਦੇ ਉੱਪਰ ਇਹ ਸੂਟ ਬਣਿਆ। ਸੋ ਇਹਦੀ ਵਰਕ ਦੇਖੋ ਤੁਸੀਂ, ਬਹੁਤ ਸੋਹਣਾ ਵਰਕ ਹੋਇਆ ਹੋਇਆ ਇਸਦਾ ਔਰ ਫਿਨਿਸ਼ਿੰਗ ਵੀ ਪ੍ਰੋਪਰ ਸੋਹਣੇ ਤਰੀਕੇ ਦੇ ਨਾਲ ਜਿਹੜੀ ਸਟਿਚਿੰਗ ਹੋਈ ਵੀ ਹੈ। ਬਹੁਤ ਸੋਹਣੀ ਇਹਦੀ ਨੈਕ ਬਣੀ ਹੋਈ ਹੈ। ਸੋ ਆਪਾਂ ਇਹਦੇ ਨਾਲ ਲਹਿੰਗਾ ਰੈਡੀ ਕੀਤਾ। ਸੋ ਇਹ ਵਾਲਾ ਲਹਿੰਗਾ ਆਏਗਾ ਇਸ ਦੇ ਨਾਲ, ਪੂਰਾ ਸੋਹਣਾ ਜਿਹੜਾ ਲਹਿੰਗਾ ਰੈਡੀ ਹੋਇਆ, ਤੁਸੀਂ ਪ੍ਰੋਪਰ ਲਹਿੰਗਾ ਦੇਖ ਸਕਦੇ ਹੋ। ਸੋ ਇਹ ਵਾਲਾ ਵਰਕ ਹੈ ਜਿਹੜਾ ਹੈਵੀ ਲਹਿੰਗਾ ਰਹੇਗਾ ਇਸਦਾ।
ਸੋ ਇਹ ਲਹਿੰਗਾ ਆਇਆ ਇਸਦਾ ਔਰ ਇਹਦਾ ਦੁਪੱਟਾ ਹਜੇ ਥੋੜਾ ਜਿਹਾ ਰੈਡੀ ਹੋ ਰਿਹਾ, ਫਿਨਿਸ਼ਿੰਗ ਹੋ ਰਹੀ ਹੈ ਦੁਪੱਟੇ ਦੀ। ਸੋ ਦੁਪੱਟਾ ਵੀ ਇਸਦਾ ਵਰਕ ਵਾਲਾ ਰਹੇਗਾ ਔਰ ਸੇਮ ਗੋਲਡਨ ਕਲਰ ਦਾ ਇਹਦੇ ਨਾਲ ਦੁਪੱਟਾ ਰੈਡੀ ਹੋਇਆ। ਸੋ ਇਹ ਸੀਗੇ ਜੀ ਆਪਣੇ ਅੱਜ ਦੇ ਸੂਟ। ਸੋ ਆਪਾਂ ਇਦਾਂ ਦੇ ਸੋਹਣੇ ਸੋਹਣੇ ਸੂਟਸ ਆ ਜਿਹੜੇ ਆਪਾਂ ਤੁਹਾਨੂੰ ਸਟਿਚ ਕਰਕੇ ਵੀ ਦਵਾਂਗੇ। ਅਗਰ ਤੁਸੀਂ ਸਾਡੇ ਤੋਂ ਵਰਕ ਕਰਾ ਰਹੇ ਹੋ, ਸੂਟ ਰੈਡੀ ਕਰਾ ਰਹੇ ਹੋ, ਤਾਂ ਤੁਹਾਨੂੰ ਆਪਾਂ ਸਟਿਚਿੰਗ ਵੀ ਕਰਕੇ ਦਵਾਂਗੇ। ਸੋ ਜਿੱਦਾਂ ਦੀ ਮਰਜ਼ੀ ਸਟਿਚਿੰਗ ਕਰਵਾ ਸਕਦੇ ਹੋ, ਕੋਈ ਵੀ ਚੀਜ਼ ਹੈ ਤੁਹਾਡੀ ਪ੍ਰੈਫਰੈਂਸ ਹੈ, ਸੋ ਤੁਸੀਂ ਸਾਨੂੰ ਦੱਸ ਸਕਦੇ ਹੋ, ਆਪਾਂ ਤੁਹਾਨੂੰ ਸੇਮ ਚੀਜ਼ ਰੈਡੀ ਕਰਕੇ ਦਵਾਂਗੇ। ਸੋ ਤੁਸੀਂ ਇਦਾਂ ਦੇ ਸੂਟਸ ਰੈਡੀ ਕਰਵਾਉਣ ਲਈ ਸਾਡਾ ਜਿਹੜਾ ਕੰਟੈਕਟ ਨੰਬਰ ਹੈਗਾ seven eight one four nine four two three four seven, ਅਠੱਤਰ ਇੱਕ ਸੌ ਉਣੰਜਾ ਬਿਆਲੀ ਤਿੰਨ ਸੰਤਾਲੀ। ਬਾਕੀ ਤੁਸੀਂ ਸਟੋਰ ਦੇ ਉੱਪਰ ਵੀ ਵਿਜ਼ਿਟ ਕਰ ਸਕਦੇ ਹੋ, ਜਿਹੜਾ ਸਟੋਰ ਆਪਣਾ ਭੱਟੀ ਰੋਡ ਦੇ ਉੱਪਰ ਹੈ। ਸੋ ਤੁਸੀਂ ਸਟੋਰ ਦੇ ਉੱਪਰ ਆ ਕੇ ਵੀ ਜਿਹੜਾ ਸਾਡੇ ਤੋਂ ਸੂਟ ਹੈ ਜਿਹੜਾ ਬਾਈ ਕਰ ਸਕਦੇ ਹੋ, ਜਾਂ ਤੁਸੀਂ ਕਿੱਦਾਂ ਜੋ ਵੀ ਪਿਕਚਰ ਵਗੈਰਾ ਦਿਖਾ ਕੇ ਸੇਮ ਸੂਟ ਰੈਡੀ ਵੀ ਕਰਵਾ ਸਕਦੇ ਹੋ। ਤੁਹਾਨੂੰ ਬਹੁਤ ਹੀ ਘੱਟ ਸਮੇਂ ਦੇ ਵਿੱਚ ਤੇ ਬਹੁਤ ਘੱਟ ਪ੍ਰਾਈਸ ਤੇ ਮਾਰਕੀਟ ਨਾਲੋਂ ਘੱਟ ਰੇਟ ਦੇ ਉੱਪਰ ਆਪਾਂ ਰੈਡੀ ਕਰਕੇ ਦਵਾਂਗੇ। ਸੋ ਅੱਜ ਦੀ ਵੀਡੀਓ ਕਿਵੇਂ ਲੱਗੀ, ਮੈਸੇਜ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। ਸੋ ਅੱਜ ਲਈ thank you.